ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਨੱਕੀਆਂ, ਬਲਾਕ ਸ਼੍ਰੀ ਕੀਰਤਪੁਰ ਸਾਹਿਬ, ਜ਼ਿਲ੍ਹਾ ਰੂਪਨਗਰ ਵਿਖੇ ਅੱਜ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਵੱਲੋਂ ਨਵੇਂ ਬਣੇ ਕਮਰੇ ਦਾ ਉਦਘਾਟਨ ਕੀਤਾ ਗਿਆ। ਇਹ ਕਮਰਾ ਸੱਤ ਲੱਖ ਇਕਵੰਜਾ ਹਜ਼ਾਰ ਦੀ ਲਾਗਤ ਨਾਲ ਉਸਾਰਿਆ ਗਿਆ ਹੈ ਅਤੇ ਇਹ ਇੱਕ ਸਮਾਰਟ ਕਲਾਸਰੂਮ ਹੈ, ਜਿਸ ਵਿੱਚ ਡਿਜੀਟਲ ਬੋਰਡ, ਜਿਹਦੇ ਨਾਲ ਬੱਚਿਆਂ ਨੂੰ ਜਿੱਥੇ ਵੀਡੀਓਜ਼ ਦੀ ਮਦਦ ਨਾਲ ਪੜ੍ਹਾਈ ਕਰਵਾਈ ਜਾਵੇਗੀ ਅਤੇ ਇਹ ਇੱਕ ਟੱਚ ਸਕਰੀਨ ਐਲ ਈ ਡੀ ਦੇ ਰੂਪ ਵਿੱਚ ਕੰਮ ਕਰਦਾ ਹੈ, ਜਿਸ ਵਿੱਚ ਅਧਿਆਪਕ ਆਮ ਗ੍ਰੀਨ ਬੋਰਡ ਦਾ ਕੰਮ ਵੀ ਬੱਚਿਆਂ ਨੂੰ ਕਰਵਾ ਸਕਦੇ ਹਨ, ਜਿਸ ਦੀ ਲਾਗਤ ਲਗਭਗ ਇੱਕ ਲੱਖ ਰੁਪਏ ਹੈ। ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਵੱਖ-ਵੱਖ ਜ਼ਿਲ੍ਹਿਆਂ ਵਿੱਚ ਪੰਜਾਬ ਸਰਕਾਰ ਵੱਲੋਂ ਬੱਚਿਆਂ ਦੀ ਪੜ੍ਹਾਈ ਨੂੰ ਉੱਚਾ ਚੁੱਕਣ ਲਈ ਉਪਰਾਲੇ ਕੀਤੇ ਜਾ ਰਹੇ ਹਨ, ਉੱਥੇ ਹੀ ਲੱਖਾਂ ਰੁਪਈਆਂ ਦੀਆਂ ਗ੍ਰਾਂਟਾਂ ਸਕੂਲਾਂ ਨੂੰ ਦਿੱਤੀਆਂ ਜਾ ਰਹੀਆਂ ਹਨ। ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਵੱਲੋਂ ਜਿੱਥੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਨੱਕੀਆਂ ਵਿਖੇ ਪਹੁੰਚ ਕੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਗਿਆ, ਉੱਥੇ ਹੀ ਹਾਜ਼ਰ ਐਸਐਮਸੀ ਮੈਂਬਰਾਂ, ਪੰਚਾਇਤ ਮੈਂਬਰਾਂ, ਅਧਿਆਪਕਾਂ ਨਾਲ ਰੂਬਰੂ ਹੋ ਕੇ ਸਕੂਲਾਂ ਵਿੱਚ ਪੇਸ਼ ਆ ਰਹੀਆਂ ਸਮੱਸਿਆਵਾਂ ਬਾਰੇ ਗੱਲਬਾਤ ਕੀਤੀ ਗਈ ਅਤੇ ਉਹਨਾਂ ਦੀ ਪ੍ਰਸ਼ੰਸਾ ਵੀ ਕੀਤੀ ਗਈ। ਇਸ ਮੌਕੇ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀ ਸ਼ਮਸ਼ੇਰ ਸਿੰਘ ਵੱਲੋਂ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਸਰੋਪਾ ਪਾ ਕੇ ਸਨਮਾਨ ਕੀਤਾ ਗਿਆ। ਉੱਥੇ ਹੀ ਸਕੂਲ ਸਟਾਫ ਵੱਲੋਂ ਵੀ ਮੋਮੈਂਟੋ ਦੇ ਕੇ ਉਹਨਾਂ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਸਕੂਲ ਪਹੁੰਚਣ ਸਾਰ ਹੀ ਪਿੰਡ ਦੇ ਪਤਵੰਤੇ ਸੱਜਣਾ ਵੱਲੋਂ ਸਿੱਖਿਆ ਮੰਤਰੀ ਨੂੰ ਹਾਰ ਪਹਿਨਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਅਧਿਆਪਕ ਪ੍ਰੇਮ ਸਿੰਘ ਵੱਲੋਂ ਹਾਜ਼ਰ ਪਤਵੰਤੇ ਪਤਵੰਤੇ ਸੱਜਣਾ ਦਾ ਸਵਾਗਤ ਕੀਤਾ ਗਿਆ। ਪਿੰਡ ਦੇ ਸਰਪੰਚ ਦਵਿੰਦਰ ਸਿੰਘ ਵੱਲੋਂ ਸਿੱਖਿਆ ਮੰਤਰੀ ਦਾ ਸਵਾਗਤ ਕੀਤਾ ਗਿਆ ਅਤੇ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਦੀ ਸ਼ਲਾਘਾ ਕੀਤੀ। ਇਸ ਮੌਕੇ ਕਮਿੱਕਰ ਸਿੰਘ ਢਾਡੀ, ਪ੍ਰਧਾਨ ਮਾਰਕੀਟ ਕਮੇਟੀ, ਸ਼੍ਰੀ ਸ਼ਮਸ਼ੇਰ ਸਿੰਘ, ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਰੂਪਨਗਰ, ਸਰਦਾਰ ਇੰਦਰਪਾਲ ਸਿੰਘ ਬੀਪੀਓ ਕੀਰਤਪੁਰ ਸਾਹਿਬ, ਸਰਦਾਰ ਕੁਲਵੰਤ ਸਿੰਘ ਬਲਾਕ ਪ੍ਰਧਾਨ, ਗਫੂਰ ਮੁਹੰਮਦ ਜਨਰਲ ਸੈਕਟਰੀ, ਗੁਰਪ੍ਰੀਤ ਸਿੰਘ ਅਰੋੜਾ, ਸੁਖਦੇਵ ਸਿੰਘ, ਦਰਸ਼ਨ ਸਿੰਘ ਸੀਨੀਅਰ ਆਪ ਆਗੂ, ਪਿਆਰਾ ਸਿੰਘ ਲੰਬੜਦਾਰ, ਜਸਵਿੰਦਰ ਸਿੰਘ ਪੰਚ, ਆਸ਼ਾ ਰਾਣੀ ਪੰਚ, ਸੋਨਲ ਪੰਚ, Rajwinder Kaur chairman S M C committee, Sunil Kumar, Paramvir Singh senior accountant, Manish Kumar clerk, Kulwant Singh C H T, Harmeet Singh head teacher, Mandeep Kaur, Swaraj accountant, Prem Singh, Rekha Rani anganwadi worker, Sarabjit Kaur, Randeep Kaur, Shanga Ram ਸਾਬਕਾ ਸਰਪੰਚ ਅਤੇ ਸਮੂਹ ਬੱਚਿਆਂ ਦੇ ਮਾਪੇ ਹਾਜ਼ਰ ਸਨ।
ਸਰਦਾਰ ਹਰਜੋਤ ਸਿੰਘ ਜੀ ਬੈਂਸ, ਸਾਡੇ ਨਾਲ ਆਏ ਹੋਏ ਇੰਪੋਰਟੈਂਟ ਡਿਗਨਿਟਰੀਜ਼, ਪੰਚਾਇਤਾਂ, ਮਾਣਯੋਗ ਮਾਪੇ ਤੇ ਪਿਆਰੇ ਵਿਦਿਆਰਥੀਓ, ਫਤਿਹ ਦੀ ਸਾਂਝ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਮਾਣ ਮਹਿਸੂਸ ਕਰ ਰਿਹਾ ਹਾਂ, ਮਾਣਯੋਗ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਜੀ ਬੈਂਸ, ਉਹਨਾਂ ਉਹਨਾਂ ਨੂੰ ਹਾਰਦਿਕ ਸਵਾਗਤ ਕਰਦਾ ਉਹਨਾਂ ਦਾ। ਸਿੱਖਿਆ ਦੇ ਖੇਤਰ ਦੇ ਵਿੱਚ ਨਿਵੇਕਲੀਆਂ ਪਹਿਲਾਂ ਕਦਮ ਪਹਿਲੀਆਂ ਕਰਨ ਵਾਲੇ ਮੰਤਰੀ ਸਾਹਿਬਾਨ ਸਾਡੇ ਕੋਲ ਅੱਜ ਇਸ ਸਕੂਲ ਦੇ ਵਿੱਚ ਆਏ ਨੇ, ਇੱਕ ਕਲਾਸਰੂਮ ਦਾ ਉਦਘਾਟਨ ਕੀਤਾ ਹੈ। ਤੇ ਮੈਂ ਦੱਸਣਾ ਚਾਹੁੰਦਾ ਮੰਤਰੀ ਸਾਹਿਬ ਨੂੰ ਵੀ ਐਨੇ ਐਂਥੂਸੀਆਜ਼ਮ ਦੇ ਨਾਲ ਸਾਰੇ ਜਾਣੇ ਤੁਹਾਡਾ ਸਵਾਗਤ ਕਰ ਰਹੇ ਆ ਜੀ, ਤੇ ਇਸ ਕੰਮ ਦੇ ਵਿੱਚ ਕਾਫੀ ਜਿਹੜਾ ਕੰਮ ਹੈਗਾ ਉਹ ਐਡੀਸ਼ਨਲ ਇਸ ਪਿੰਡ ਦੁਆਰਾ, ਇਹਨਾਂ ਅਧਿਆਪਕਾਂ ਦੁਆਰਾ ਕਰਵਾਇਆ ਗਿਆ ਹੈ। ਤੇ ਮੈਂ ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਆਪ ਜੀ ਦਾ ਸਵਾਗਤ ਕਰਦਾ ਹਾਂ। Thank you.
ਸਤਿਕਾਰਯੋਗ ਪਿੰਡ ਨੱਕੀਆਂ ਦੇ ਸਾਰੇ ਹੀ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਪਿਆਰੇ ਬੱਚੇ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਸਕੂਲ ਦਾ ਸਮੁੱਚਾ ਸਟਾਫ, ਸਾਡੇ ਸਰਪੰਚ ਸਾਹਿਬਾਨ, ਪੂਰੇ ਪੰ- ਪੂਰੀ ਪੰਚਾਇਤ, ਆਮ ਆਦਮੀ ਪਾਰਟੀ ਦੇ ਸਾਰੇ ਸਾਥੀ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਜੀ ਤੇ ਮੇਰੇ ਸਾਥੀ ਦੋ ਹਜ਼ਾਰ ਬਾਈ ਚ ਆਪ ਜੀ ਕੋਲ ਆਏ ਸੀ। ਅਸੀਂ ਇੱਕ ਮੌਕਾ ਮੰਗਿਆ ਸੀ ਕਿ ਸਾਨੂੰ ਇੱਕ ਮੌਕਾ ਦਿਓ, ਆਪਣੇ ਪੁੱਤ, ਆਪਣੇ ਭਰਾ ਨੂੰ। ਅਸੀਂ ਇਸ ਇਲਾਕੇ ਦੀ ਸੇਵਾ ਕਰਾਂਗੇ, ਸਰਕਾਰੀ ਸਕੂਲ ਠੀਕ ਕਰਾਂਗੇ, ਸਰਕਾਰੀ ਹਸਪਤਾਲ ਠੀਕ ਕਰਾਂਗੇ। ਤੁਸੀਂ ਉਹ ਮੌਕਾ ਦਿੱਤਾ ਤੇ ਗੁਰੂ ਸਾਹਿਬ ਦੀ ਰਹਿਮਤ ਹੋਈ, ਬਖਸ਼ਿਸ਼ ਹੋਈ, ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣਿਆ ਤੇ ਮਹਿਕਮਾ ਮਿਲਿਆ ਸਿੱਖਿਆ। ਅੱਜ ਪੂਰੇ ਪੰਜਾਬ ਦੇ ਵਿੱਚ ਜੋ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ, ਉਸ ਦੀ ਤਸਦੀਕ ਤੁਸੀਂ ਕਰ ਸਕਦੇ ਹੋ, ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਪੁੱਛ ਲਿਓ, ਹਰ ਪਿੰਡ ਦੇ ਸਕੂਲ ਦੇ ਵਿੱਚ ਤਬਦੀਲੀ ਆਈ ਹੈ। ਆਪ ਜੀ ਦੇ ਪਿੰਡ ਦੇ ਸਕੂਲ ਦੇ ਵਿੱਚ ਇਹ ਨਵਾਂ ਕਮਰਾ ਬਣਿਆ, ਇਹ ਆਫਿਸ ਬਣਿਆ, ਤੁਹਾਡੇ ਸਾਹਮਣੇ ਹੈ। ਇਸ ਦੇ ਨਾਲ ਹੀ ਸਕੂਲ ਆਫ ਐਮੀਨੈਂਸ ਕੀਰਤਪੁਰ ਸਾਹਿਬ ਬਾਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਉੱਥੇ ਕੰਮ ਚੱਲਦਾ ਪਿਆ। ਜਦੋਂ ਮਰਜ਼ੀ ਜਾ ਕੇ ਦੇਖ ਲਿਓ, ਸ਼ਾਨਦਾਰ auditorium, lift, bus service, campus furniture, ਸਾਰਾ ਕੁਝ ਉਸ ਸਕੂਲ ਚ ਲਾ ਦਿੱਤਾ ਹੈ। ਇਹ ਸਾਡੀ ਸਾਫ਼ ਨੀਅਤ ਹੈ। ਇਸ ਦੇ ਨਾਲ ਹੀ ਸਰਕਾਰ ਵੱਲੋਂ ਜੋ ਪ੍ਰਮੁੱਖ ਵਾਅਦੇ ਤੁਹਾਡੇ ਨਾਲ ਕੀਤੇ ਗਏ ਸੀ, ਅੱਜ ਪੰਜਾਬ ਦੇ ਲਗਭਗ ਹਰ ਘਰ ਨੂੰ ਮੁਫਤ ਬਿਜਲੀ ਮਿਲ ਰਹੀ ਹੈ, ਪਚਵੰਜਾ ਹਜ਼ਾਰ ਸਰਕਾਰੀ ਨੌਕਰੀਆਂ, ਆਮ ਆਦਮੀ ਕਲੀਨਿਕ ਟੈਸਟ ਜਿਹੜੇ ਉਹ ਮੁਫਤ ਹੋ ਰਹੇ ਆ। ਇਸ ਤੋਂ ਇਲਾਵਾ ਸਾਡੇ ਆਪਣੇ ਇਲਾਕੇ 'ਚ ਅਸੀਂ ਲਗਾਤਾਰ, ਚਾਹੇ ਉਹ ਪਿੰਡਾਂ ਦੇ ਕੰਮ ਹੋਣ, ਚਾਹੇ ਨਗਰ ਕੌਂਸਲ ਦੇ ਕੰਮ ਹੋਣ, ਲੱਗੇ ਹੋਏ ਆ।
ਤੁਹਾਡੇ ਪਿੰਡ ਦੇ ਵਿੱਚ ਸਰਪੰਚ ਸਾਹਿਬ, ਮੈਂ ਬੜੀ ਹਿੰਮਤ ਮਾਰੀ ਹੈ, ਤੁਸੀਂ ਇਹਨਾਂ ਨੂੰ ਦੁਬਾਰਾ ਵੀ ਮੌਕਾ ਦਿੱਤਾ ਤੇ ਸਾਢੇ ਸਤਾਰਾਂ ਲੱਖ ਰੁਪਏ ਦੇ ਗਰਾਊਂਡ ਦਾ ਐਸਟੀਮੇਟ ਪਾਸ ਹੋ ਗਿਆ। ਮੈਂ ਐਲਾਨ ਕਰਦਾ, ਜਿੱਥੋਂ ਮਰਜ਼ੀ ਪੈਸੇ ਲੈ ਕੇ ਆਈਏ।
ਹਰਜੋਤ ਸਿੰਘ ਬੈਂਸ, ਹਰਜੋਤ ਸਿੰਘ ਬੈਂਸ।
ਸ਼ਾਨ ਇਸ ਦਾ ਕੰਮ ਅਸੀਂ ਦਸ ਪੰਦਰਾਂ ਦਿਨ ਦੇ ਵਿੱਚ, ਜਿਵੇਂ ਇੱਥੇ ਅੱਜ ਰੱਖਿਆ ਨੀਂਹ ਪੱਥਰ ਰੱਖ ਕੇ ਸ਼ੁਰੂ ਕਰਾਵਾਂਗੇ। ਪਿੰਡ ਦੇ ਨੌਜਵਾਨਾਂ ਨਾਲ ਵਾਅਦਾ। ਇੱਕ ਪਿੰਡ ਦਾ ਕਲੱਬ ਜੋ ਜਿਹਨੇ ਟੂਰਨਾਮੈਂਟ ਕਰਾਇਆ ਸੀ, ਬਾਬਾ ਦੀਪ ਸਿੰਘ ਸਪੋਰਟਸ ਕਲੱਬ, ਸ਼ਹੀਦ ਬਾਬਾ ਦੀਪ ਸਿੰਘ ਜੀ ਸਪੋਰਟਸ ਕਲੱਬ, ਉਹਨਾਂ ਨੂੰ ਪੰਜਾਹ ਹਜ਼ਾਰ ਰੁਪਏ ਦਾ ਚੈੱਕ ਹੈ ਅੱਜ ਖੇਡ ਦੇ ਸਨਮਾਨ ਲਈ।
ਜਿੰਦਾਬਾਦ।
ਕਾਫੀ ਚਿਰ ਤੋਂ ਉਹ ਲੰਬਾ ਪਿਆ ਸੀ, ਚੈੱਕ ਗਵਾਚ ਗਿਆ ਸੀ। ਉਹਨਾਂ ਤੋਂ ਮਾਫੀ ਚਾਹੁੰਦੇ ਹਾਂ ਚਾਹੁੰਦੇ ਹਾਂ ਸਾਰੇ ਨੌਜਵਾਨ ਵੀਰਾਂ ਤੋਂ, ਤੇ ਉਹਨਾਂ ਦੀ ਅਮਾਨਤ ਅੱਜ ਉਹ ਵੀ ਸਪੁਰਦ ਕਰ ਰਹੇ ਹਾਂ। ਤੇ ਤੁਸੀਂ ਸਾਰੇ ਇੰਨਾ ਹੀ ਹੁਣ ਗਰਾਊਂਡ ਤੇ ਟੋਭੇ ਸਾਫ਼ ਹੋਣਗੇ। ਤੇ ਮੈਂ ਇੱਕ ਹੋਰ ਐਲਾਨ ਕਰਦਾ, ਇਹ ਵਾਲਾ ਕਮਰਾ ਤਾਂ ਠੀਕ ਹੈ, ਪਰ ਜਿਹੜਾ ਸਾਹਮਣੇ ਵਾਲਾ ਸਕੂਲ ਹੈ ਬਹੁਤ ਪੁਰਾਣਾ ਹੋ ਗਿਆ, ਸੜਕ ਤੋਂ ਬਹੁਤ ਨੀਵਾਂ ਹੈ। ਅਸੀਂ ਛੇ ਨਵੇਂ ਕਮਰੇ, ਸਾਹਮਣੇ ਇੱਕ ਪੂਰਾ ਨਵਾਂ ਬਲਾਕ, ਐਲ ਸ਼ੇਪ ਦਾ ਬਲਾਕ, ਜਿਹੜਾ ਰੋਡ ਤੋਂ ਲੋਕ ਦੇਖ ਕੇ ਜਾਇਆ ਕਰਨਗੇ ਕਿ ਸ਼ਾਨਦਾਰ ਬਲਾਕ, ਤਾਂ ਤਕਰੀਬਨ ਸੱਠ ਲੱਖ ਰੁਪਇਆ ਉਹਦੇ ਲਈ ਅਸੀਂ ਪਾਉਂਦੇ ਹਾਂ। ਪੰਜ ਛੇ ਮਹੀਨੇ ਔਖੇ ਹੋਣਗੇ ਬੱਚਿਆਂ ਨੂੰ, ਅਸੀਂ ਇੱਥੇ ਟੈਂਪਰੇਰੀ ਬਾਥਰੂਮ ਰੱਖ ਦਾਂਗੇ। ਪੰਜ ਛੇ ਮਹੀਨੇ ਦਾ ਔਖਾ ਸਮਾਂ ਹੈ ਤੇ ਪਰ ਤਾਂ ਕਿ ਸਕੂਲ ਵਧੀਆ ਬਣ ਜਾਏ। ਮੈਂ ਸਕੂਲ ਦੇ C H T, head teacher, ਸਾਰੇ ਸਟਾਫ ਦਾ ਦਿਲੋਂ ਧੰਨਵਾਦ ਕਰਦਾ ਕਿ ਉਹਨੇ ਬਹੁਤ ਚੰਗੇ ਤਰੀਕੇ ਨਾਲ ਬਣਾਇਆ। ਇਹੀ ਬੇਨਤੀ ਹੈ ਕਿ ਸੰਤਾਲੀ ਬੱਚੇ ਇਹਨਾਂ ਨੂੰ ਪੰਜਾਹ ਪਲੱਸ ਕਰੋ। ਜਿਵੇਂ ਜਿਵੇਂ ਬੱਚੇ ਵਧਣਗੇ, ਉਵੇਂ ਉਵੇਂ ਅਸੀਂ ਟੀਚਰ ਵੀ ਹੋਰ ਦੇ ਸਕਦੇ ਹਾਂ, ਸਹੂਲਤਾਂ ਵੀ ਆਉਂਦੀਆਂ। ਆਪ ਸਭ ਦਾ ਬਹੁਤ ਧੰਨਵਾਦ ਜੀ।